ਆਪਾਂ ਨਾ ਦੋ ਤਿੰਨ ਦਿਨ ਪਹਿਲਾਂ ਛੋਲਿਆਂ ਦੀ ਦਾਲ ਬਣਾਈ ਸੀਗੀ ਅਤੇ ਉਹ ਨਾ ਆਪਣੇ ਬੱਚਿਆਂ ਨੇ ਬਹੁਤ ਹੀ ਖੁਸ਼ ਹੋ ਕੇ ਖਾਧੀ। ਇਹ ਛੋਲਿਆਂ ਦੀ ਦਾਲ ਨਾ ਜਿਵੇਂ ਠੰਡੀ ਹੁੰਦੀ ਹੈ, ਮਤਲਬ ਆਹ ਦੇਖੋ ਭਿੱਜ ਗਈ ਹੈ ਇਹ, ਇਹਨੂੰ ਭਿਉਂ ਦਿੱਤਾ ਸੀਗਾ ਅਤੇ ਇਹ ਭਿੱਜ ਗਈ ਹੈ। ਅਤੇ ਇਹਦੇ ਅੱਜ ਆਪਾਂ ਬਣਾਵਾਂਗੇ ਵਿੱਚ ਇਹਦੇ ਕੱਦੂ ਪਾ ਕੇ। ਇਹਦੇ ਲਈ ਆਪਾਂ ਲਏ ਨੇ ਆ ਦੋ ਕੱਦੂ ਅਤੇ ਇੱਕ ਕੱਦੂ ਆਪਾਂ ਉੱਧਰ ਰੱਖ ਲਿਆ, ਉਹਦਾ ਆਪਾਂ ਬਣਾਵਾਂਗੇ ਰਾਇਤਾ। ਅਤੇ ਇਹ ਆਪਾਂ ਲਏ ਨੇ ਦੋ ਕੱਦੂ, ਇਹਨਾਂ ਦੀ ਆਪਾਂ ਕਟਿੰਗ ਕਰਦੇ ਹਾਂ। ਅਤੇ ਇਹ ਦਾਲ ਆਪਣੀ ਭਿੱਜ ਚੁੱਕੀ ਹੈ ਅਤੇ ਉਨੀ ਦੇਰ ਆਪਾਂ ਇਹਨਾਂ ਕੱਦੂਆਂ ਨੂੰ ਛਿੱਲ ਕੇ, ਇਹਨਾਂ ਦਾ ਚੰਗੀ ਤਰ੍ਹਾਂ ਛਿਲਕਾ ਉਤਾਰ ਕੇ ਅਤੇ ਫਿਰ ਆਪਾਂ ਇਹਨਾਂ ਨੂੰ ਚੀਰ ਲੈਂਦੇ ਹਾਂ ਸਬਜ਼ੀ ਵਾਸਤੇ, ਇਹਨਾਂ ਦੀ ਕਟਿੰਗ ਕਰ ਲੈਂਦੇ ਹਾਂ। ਲਓ ਜੀ, ਕੱਦੂਆਂ ਦੀ ਕਟਿੰਗ ਆਪਾਂ ਕਰ ਲਈ ਅਤੇ ਇਹ ਨਾ ਕੱਦੂ ਬੜੇ ਸੋਹਣੇ ਸੀ, ਬਹੁਤ ਹੀ ਜ਼ਿਆਦਾ ਕੂਲੇ ਕੂਲੇ ਜੇ। ਅਤੇ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਦੇ ਪੀਸ ਬਣਾ ਲਏ ਇਹਦੇ ਛੋਟੇ ਛੋਟੇ, ਅਤੇ ਕਿਉਂਕਿ ਇਹ ਫਿਰ ਦਾਲ ਦੇ ਵਿੱਚ ਘੁਲ ਜਾਣਗੇ। ਅਤੇ ਇੱਧਰ ਆਪਣੀ ਦਾਲ ਆ ਅਤੇ ਇੱਧਰ ਆਪਾਂ ਪਾਇਆ ਕੁੱਕਰ 'ਚ ਪਾਣੀ। ਅਤੇ ਸੋ ਹੁਣ ਆਪਾਂ ਇਹਨੂੰ ਦਾਲ ਨੂੰ ਪਾ ਦਿੰਦੇ ਹਾਂ। ਦਾਲ ਨੂੰ ਆਪਾਂ ਦੋ ਤਿੰਨ ਪਾਣੀ ਧੋ ਲਿਆ ਹੈ ਅਤੇ ਨਾਲ ਹੀ ਆਪਾਂ ਇਹਦੇ 'ਚ ਪਾਵਾਂਗੇ ਇਹ ਕੱਦੂ। ਕੱਦੂ ਪਾਤੇ ਅਤੇ ਨਾਲ ਆਪਾਂ ਪਾ ਦਾਂਗੇ ਇੱਕ ਚਮਚਾ, ਇੰਨਾ ਕੁ ਚਮਚਾ ਆਪਾਂ ਇੰਨਾ ਕੁ ਚਮਚਾ ਲੂਣ ਦਾ ਪਾ ਦਾਂਗੇ। ਇਹਦੇ ਨਾਲ ਕੀ ਹੁੰਦਾ ਕਿ ਆਪਣੀ ਦਾਲ ਜਿਹੜੀ ਆ ਉਹ ਉਬਲਦੀ ਨਹੀਂ ਅਤੇ ਦਾਲ ਬੜੀ ਸੋਹਣੀ ਘੁਲ ਕੇ ਬਣੇਗੀ। ਅਤੇ ਇੰਨਾ ਕੁ ਆਪਾਂ ਪਾਵਾਂਗੇ ਦੇਸੀ ਘਿਓ, ਬਾਕੀ ਘਿਓ ਆਪਾਂ ਪਾਵਾਂਗੇ ਤੜਕੇ 'ਚ। ਇਹਦੇ ਨਾਲ ਕੀ ਹੁੰਦਾ ਕਿ ਆਪਣੀ ਜਿਹੜੀ ਮਤਲਬ ਦਾਲ ਹੁੰਦੀ ਆ ਨਾ, ਇਹ ਉਬਲਦੀ ਨਹੀਂ ਗੀ। ਮੇਰੇ ਨਾ ਇੱਕ ਹੱਥ 'ਚ ਮੋਬਾਈਲ ਹੁੰਦਾ, ਟਰਾਈਪੋਡ ਮੈਂ ਲੈ ਵੀ ਲਿਆ ਆ, ਫਿਰ ਮੈਨੂੰ ਆਲਸ ਹੁੰਦਾ ਲਾਉਣ ਦਾ, ਅਤੇ ਮੈਂ ਉੱਦਾਂ ਹੀ ਬਸ ਜਲਦੀ ਜਲਦੀ ਕੰਮ ਕਰ ਲੈਂਦੀ ਹਾਂ ਅਤੇ ਫਿਰ ਮੈਨੂੰ ਆਲਸ ਹੋ ਜਾਂਦਾ ਅਤੇ ਮੈਂ ਹੱਥ ਨਾਲ ਹੀ ਫੜ ਕੇ ਵੀਡੀਓ ਬਣਾਉਂਦੀ ਹਾਂ। ਅਤੇ ਲਓ ਜੀ, ਹੁਣ ਇਹਦੇ 'ਚ ਆਪਾਂ ਲੂਣ ਵੀ ਪਾਤਾ ਅਤੇ ਦਾਲ ਵੀ ਪਾਤੀ, ਦਾਲ ਵੀ ਪਾਤੀ ਅਤੇ ਕੱਦੂ ਵੀ ਪਾਤਾ। ਹੁਣ ਆਪਾਂ ਇਹਦਾ ਲਾ ਦਿਆਂਗੇ ਢੱਕਣ ਅਤੇ ਇਹਦੀਆਂ ਆਪਾਂ ਲਗਾ ਦੇਵਾਂਗੇ ਛੇ ਸੀਟੀਆਂ। ਛੇ ਸੀਟੀਆਂ ਲੱਗ ਜਾਣਗੀਆਂ, ਫਿਰ ਆਪਾਂ ਤੜਕਾ ਲਾਵਾਂਗੇ ਇਹਦਾ। ਸੋ ਆਪਾਂ ਇਹਨੂੰ ਧਰ ਦਿੰਦੇ ਹਾਂ। ਹੁਣ ਆਪਣੀ ਬਣ ਕੇ ਹੋ ਚੱਲੀ ਹੈ ਤਿਆਰ। ਅਤੇ ਇੱਧਰ ਆਪਾਂ ਲਏ ਨੇ ਚਾਰ ਪਿਆਜ਼, ਮੀਡੀਅਮ ਸਾਈਜ਼ ਪਿਆਜ਼ ਨੇ ਇਹ, ਅਤੇ ਦੋ ਲਏ ਨੇ ਟਮਾਟਰ, ਆਹ ਲਈਆਂ ਨੇ ਕੁਛ ਹਰੀਆਂ ਮਿਰਚਾਂ ਅਤੇ ਆਹ ਲਿਆ ਏ ਲਸਣ। ਅਤੇ ਅਦਰਕ ਪੇਸਟ ਆਪਣੇ ਕੋਲ ਹੈਗਾ ਹੈ, ਉਹਦਾ ਪੇਸਟ ਹੈਗਾ, ਥੋੜ੍ਹਾ ਜਿਹਾ ਆਪਾਂ ਉਹਦੀ ਵਰਤੋਂ ਕਰਾਂਗੇ। ਬੱਚੇ ਥੋੜ੍ਹਾ ਜਿਹਾ ਅਦਰਕ ਨਾ ਘੱਟ ਖਾਂਦੇ ਆ, ਛੋਟੇ ਬੱਚਿਆਂ ਦਾ ਕਰਕੇ ਨਾ ਮੈਨੂੰ ਫਿਰ ਉਹ ਉਸ ਹਿਸਾਬ ਨਾਲ ਚੀਜ਼ ਪਾਉਣੀ ਪੈਂਦੀ। ਬਾਕੀ ਚੀਜ਼ ਤਾਂ ਥੋੜ੍ਹੀ ਆਪਾਂ ਵੱਧ ਵੀ ਪਾ ਸਕਦੇ, ਜਿਵੇਂ ਪਿਆਜ਼, ਟਮਾਟਰ, ਅਤੇ ਉਹ ਜਿੰਜਰ ਥੋੜ੍ਹਾ ਜਿਹਾ ਘੱਟ ਪਾ ਲਾਂਗੇ। ਅਤੇ ਸੋ ਆਪਾਂ ਇਹਦੀ ਕਟਿੰਗ ਕਰਦੇ ਹਾਂ, ਇਹਨੂੰ ਚੀਰ ਕੇ ਅਤੇ ਤੜਕਾ ਲਾਉਂਦੇ ਹਾਂ। ਦਾਲ ਆਪਣੀ ਤਿਆਰ ਹੋਣ ਵਾਲੀ ਹੈ, ਹੋ ਹੋ ਚੁੱਕੀ ਸਮਝ ਲਓ। ਇਹ ਦਾਲ ਬਹੁਤ ਹੀ ਵਧੀਆ ਬਣਦੀ ਹੈ। ਦਾਲ ਨਾ ਸਾਡੇ ਪਿੰਡ ਗੁਰੂ ਘਰ ਵਿੱਚ ਇਹਨਾਂ ਦਿਨਾਂ ਵਿੱਚ, ਮਈ ਜੂਨ ਦੇ ਦਿਨਾਂ 'ਚ, ਮਈ ਜੂਨ ਜੁਲਾਈ 'ਚ ਨਾ, ਸੰਗਰਾਂਦ ਦੇ ਮਹੀਨੇ 'ਤੇ ਜਦੋਂ ਵੀ ਲੰਗਰ ਲੱਗਦਾ ਗੁਰਦੁਆਰਾ ਸਾਹਿਬ ਦੇ ਵਿੱਚ, ਅਤੇ ਹਮੇਸ਼ਾ ਦਾਲ ਕੱਦੂ ਬਣਦਾ, ਛੋਲਿਆਂ ਦੀ ਦਾਲ ਅਤੇ ਕੱਦੂ। ਅਤੇ ਸੋ ਹੁਣ ਵੀ ਬਣਦਾ ਹੋਏਗਾ, ਹੁਣ ਅਸੀਂ ਸ਼ਹਿਰ 'ਚ ਆ ਗਏ, ਅਤੇ ਨਹੀਂ ਤਾਂ ਹਰ ਸੰਗਰਾਂਦ 'ਤੇ ਗੁਰਦੁਆਰੇ ਜਾਈਦਾ ਸੀ, ਸੇਵਾ ਕਰੀਦੀ ਸੀ ਅਤੇ ਪ੍ਰਸ਼ਾਦਾ ਬੜਾ ਸਵਾਦ ਲੱਗਦਾ ਸੀ ਦਾਲ ਕੱਦੂ ਨਾਲ। ਅਤੇ ਸੋ ਚਲੋ ਵਾਹਿਗੁਰੂ ਨੂੰ ਜਿਵੇਂ ਜਿਵੇਂ ਬੱਚਿਆਂ ਦੇ ਕੋਲ ਜਾਣਾ ਪੈਂਦਾ ਸ਼ਹਿਰਾਂ 'ਚ, ਅਤੇ ਇਹ ਆਪਣਾ ਆਪਾਂ ਕਰ ਲਿਆ ਅਤੇ ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਲਓ ਜੀ, ਘਿਓ ਆਪਣਾ ਹੋ ਗਿਆ ਗਰਮ ਅਤੇ ਆਪਾਂ ਪਾ ਦਿੰਦੇ ਹਾਂ ਲਸਣ। ਇਹ ਲਸਣ ਦੇ ਵਿੱਚ ਨਾ ਪਿਆਜ਼ ਮਿਕਸ ਜਿਹਾ ਹੀ ਕਰ ਦਿੱਤਾ, ਉਹ ਸਿੰਮੂ ਨੇ ਵਿੱਚੋਂ ਪਿਆਜ਼ ਲਏ ਸੀ ਅਤੇ ਭੁਜੀਏ ਦੇ ਵਿੱਚ ਪਾਏ ਉਹਨੇ ਪਿਆਜ਼ ਟਮਾਟਰ ਲੈ ਕੇ ਮੇਰੇ ਕੋਲੋਂ ਕੱਟੇ ਹੋਏ। ਨਿਆਣੇ ਹੁਣ ਗਰਮੀ 'ਚ ਕਰਨ ਵੀ ਕੀ, ਸਕੂਲੋਂ ਆ ਜਾਂਦੇ ਆ, ਰੋਟੀ ਖਾਧੀ ਆ, ਫਿਰ ਕਹਿੰਦਾ ਨਾਨੀ ਹੁਣ, ਦਾਦੀ ਹੁਣ ਮੈਨੂੰ ਫੇਰ ਭੁੱਖ ਲੱਗ ਗਈ ਆ। ਅਤੇ ਫਿਰ ਮੈਂ ਕਿਹਾ ਚੱਲ ਤੂੰ ਆਲੂ ਭੁਜੀਏ ਦੇ ਵਿੱਚ ਨਿੰਬੂ ਨਿਚੋੜ ਕੇ ਅਤੇ ਪਿਆਜ਼ ਟਮਾਟਰ ਪਾ ਕੇ ਫੇਰ ਖਾ। ਅਤੇ ਲਓ ਜੀ, ਇੱਧਰ ਆਪਾਂ ਪਾਤਾ ਲਸਣ, ਅਤੇ ਲਸਣ ਆਪਣਾ ਭੁੱਜ ਲਵੇ ਅਤੇ ਫਿਰ ਆਪਾਂ ਕੋਈ ਕੋਈ ਵਿੱਚ ਪਿਆਜ਼ ਵੀ ਚਲਾ ਗਿਆ, ਉਹ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਉਸ ਕਰਕੇ ਮਿਕਸ ਹੋ ਗਿਆ। ਅਤੇ ਦਾਲ ਨਾ ਆਪਣੀ ਬੜੀ ਸੋਹਣੀ ਬਣੀ ਆ, ਵੇਖੋ ਦਾਲ ਆਪਣੀ ਬੜੀ ਸੋਹਣੀ ਬਣੀ ਆ, ਵੇਖੋ। ਇਹ ਨਾ ਵਿੱਚ ਕੁਛ ਘੁਲ ਜਾਂਦਾ ਹੁੰਦਾ ਵਾ, ਕੁਛ ਪੀਸ ਰਹਿ ਜਾਂਦੇ ਹੁੰਦੇ ਆ। ਇਹ ਦਾਲ ਇੰਨੀ ਕੁ ਜ਼ਿਆਦਾ ਸਵਾਦ ਬਣਦੀ ਆ ਨਾ, ਬਹੁਤ ਹੀ ਜ਼ਿਆਦਾ ਸਵਾਦ ਬਣਦੀ ਦਾਲ। ਅਤੇ ਨਾਲ ਬੱਚਿਆਂ ਨੇ ਸੁੱਕੇ ਆਲੂ ਵੀ ਬਣਵਾ ਲੈਣੇ ਆ। ਇਹ ਥੋੜ੍ਹਾ ਜਿਹਾ ਜਿੱਦਾਂ ਖਾਂਦੇ ਵੀ ਆ ਖੁਸ਼ ਹੋ ਕੇ, ਜਾਂ ਕਹਿਣਗੇ ਨਾਲ ਚੌਲ ਬਣਾ ਦਿਓ। ਗਰਮੀ ਆ ਨਾ, ਅਤੇ ਬੱਚੇ ਬਸ ਇੱਦਾਂ ਹੀ ਕੁਛ ਨਾ ਕੁਛ ਉਹਨਾਂ ਨੂੰ ਹੁੰਦਾ ਆ ਵੀ ਸੁੱਕੀ ਵੀ ਚੀਜ਼ ਹੋਵੇ, ਤਰੀ ਵਾਲੀ ਵੀ ਹੋਵੇ, ਹੋ ਤੇ ਜਾਂਦਾ ਗਰਮੀਆਂ ਵਿੱਚ ਔਖਾ, ਪਰ ਦੇਖੋ ਬੱਚੇ ਵੀ ਤਾਂ ਆਪਣੀ ਦੁਨੀਆ, ਇਹਨਾਂ ਲਈ ਆਪਾਂ ਸਾਰਾ ਕੁਛ ਕਰਨਾ ਹੈ ਨਾ। ਅਤੇ ਮੈਨੂੰ ਤਾਂ ਵੈਸੇ ਨਾ ਵੀ ਜਿੰਨਾ ਮਰਜ਼ੀ ਕੰਮ ਹੋਵੇ, ਮੈਨੂੰ ਨਹੀਂ ਵੈਸੇ ਰੋਟੀ ਪਾਣੀ ਦੇ ਕੰਮ ਤੋਂ ਨਹੀਂ ਮੈਨੂੰ ਮਹਿਸੂਸ ਜਿਹਾ ਹੁੰਦਾ। ਰੋਟੀ ਪਾਣੀ ਦਾ ਕੰਮ ਤਾਂ ਮੈਂ ਬੜੇ ਚਾਅ ਨਾਲ ਕਰਦੀ ਹਾਂ। ਅਤੇ ਤੂੰ ਕੀ ਗਾਣੇ ਗਾਈ ਜਾਂਦਾ ਐ ਸਿੰਮੂ? ਮੈਂ ਕਿਹਾ ਕਿਹੜੇ ਗਾਣੇ ਗਾਈ ਜਾਂਦਾ? ਮਸਾਲਾ ਆਪਣਾ ਗਿਆ ਭੁੱਜ ਤੇ ਹੁਣ ਆਪਾਂ ਥੋੜ੍ਹਾ ਜਿਹਾ ਨਮਕ ਤੇ ਘਿਓ ਪਹਿਲਾਂ ਦਾਲ 'ਚ ਪਾਇਆ ਸੀ, ਤੇ ਇਸ ਲਈ ਇੰਨਾ ਕੁ ਨਮਕ ਆਪਾਂ ਹੋਰ ਪਾ ਦਿੰਨੇ ਆ। ਦਾਲ ਦੇ ਹਿਸਾਬ ਨਾਲ ਇੰਨਾ ਕੁ ਨਮਕ ਨਾ ਪੈ ਜਾਣਾ। ਤੇ ਹੁਣ ਪਾਵਾਂਗੇ ਆਪਾਂ ਹਲਦੀ, ਕਿਉਂਕਿ ਆਪਾਂ ਹਲਦੀ ਦਾਲ 'ਚ ਨਹੀਂ ਪਾਈ ਪਹਿਲਾਂ ਉੱਧਰ। ਕਈ ਵਾਰੀ ਕਈ ਲੋਕ ਉੱਧਰ ਵੀ ਪਾ ਲੈਂਦੇ ਆ, ਪਰ ਮੈਂ ਨਹੀਂ ਪਾਉਂਦੀ। ਚਲੋ ਆਪਣਾ ਆਪਣਾ ਹੈ ਨਾ ਹਿਸਾਬ ਹੁੰਦਾ। ਤੇ ਤੇ ਹਲਦੀ ਪਾਤੀ ਸੀ ਆਪਾਂ, ਤੇ ਹੁਣ ਆਪਣਾ ਆਏ ਹੈਗਾ ਜੀਰਾ ਪਾਊਡਰ, ਭੁੰਨਿਆ ਹੋਇਆ ਜੀਰਾ ਪਾਊਡਰ, ਤੇ ਇਹ ਹੈਗੀਆਂ ਸ਼ਿਮਲਾ ਲਾਲ ਮਿਰਚਾਂ, ਤੇ ਇਹ ਹੈਗਾ ਆਪਣੇ ਕੋਲ ਜਿਹੜਾ ਦਾਲ ਤੇ ਛੋਲਿਆਂ ਵਾਸਤੇ ਬਣਾਇਆ ਹੋਇਆ ਮਸਾਲਾ। ਘਰੇ ਆਪਾਂ ਆਪ ਹੀ ਰੈਡੀ ਕੀਤਾ ਸੀ ਇਹਨੂੰ। ਤੇ ਹੁਣ ਆਪਾਂ ਨਾ ਮਾੜਾ ਜਿਹਾ ਆਪਾਂ ਨੂੰ ਪਾਣੀ ਪਾਉਣਾ ਪਊਗਾ, ਬਿਲਕੁਲ ਮਾੜਾ ਜਿਹਾ। ਤੇ ਫਿਰ ਆਪਾਂ ਇਹਦੇ 'ਚ ਦਾਲ ਪਾ ਦਾਂਗੇ। ਤੇ ਹੁਣ ਆਪਣਾ ਮਸਾਲਾ ਭੁੱਜ ਜਾਏਗਾ। ਦੇਖੋ ਮਸਾਲੇ ਦੀ ਲੁੱਕ ਕਿੰਨੀ ਸੋਹਣੀ ਆਈ ਆ। ਇਹ ਆਪਾਂ ਜਿੱਦਾਂ ਚੱਲ ਦੇਸੀ ਘਿਓ ਦਾ ਤੜਕਾ ਲਾ ਲੈਂਦੇ ਹਾਂ, ਆਪਣੀ ਆਪਣੀ ਮਰਜ਼ੀ ਹੁੰਦੀ ਆ। ਚਲੋ ਹਰ ਕਿਸੇ ਕੋਲੋਂ ਨਹੀਂ ਵੀ ਲਾਇਆ ਜਾਂਦਾ, ਉੱਦਾਂ ਇਹ ਸੋਚ ਲਈਦਾ ਵੀ ਚਲੋ ਦਵਾਈਆਂ 'ਤੇ ਵੀ ਇੰਨੇ ਪੈਸੇ ਲਾਉਂਦਾ ਹੀ ਆ ਬੰਦਾ, ਹੈ ਨਾ। ਤੇ ਚਲੋ ਮਾੜਾ ਮੋਟਾ ਬੰਦਾ ਗਰਮੀ ਦੇ ਵਿੱਚ ਬਚਿਆ ਰਵੇ, ਤਾਂ ਕਰਕੇ ਫਿਰ ਚਲੋ ਜਿਹੜਾ ਆਪਾਂ ਘਰੇ ਮਲਾਈ ਦਾ ਬਣਾ ਲੈਂਦੇ ਹਾਂ ਘਿਓ, ਤੇ ਉਹਦੀ ਇੱਦਾਂ ਵਰਤੋਂ ਕਰ ਲਈਦੀ। ਦਾਲ ਨੂੰ ਤੜਕਾ ਲਾ ਲਿਆ, ਆਪਣਾ ਪੂਰੀ ਤਰ੍ਹਾਂ ਨਾਲ ਭੁੱਜ ਗਿਆ। ਕਿੰਨਾ ਸੋਹਣਾ ਕਲਰ ਆ ਗਿਆ, ਬਹੁਤ ਹੀ ਸੋਹਣਾ ਕਲਰ ਆ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਦਾਲ ਪਾ ਦਾਂਗੇ। ਵਾਹਿਗੁਰੂ ਜੀ, ਦਾਲ ਬਣੀ ਬਹੁਤ ਵਧੀਆ।
ਚਲੋ ਹੁਣ ਇਹ ਚਾਹੇ ਬੱਚੇ ਪਰੌਂਠੀਆਂ ਨਾਲ ਖਾ ਲੈਣ, ਜੇ ਟਾਈਮ ਹੋਇਆ ਆਪਾਂ ਤੰਦੂਰ 'ਤੇ ਰੋਟੀਆਂ ਬਣਾ ਲਾਂਗੇ। ਜੇ ਬੱਚਿਆਂ ਨੇ ਜਿੱਦਾਂ ਦੀ ਵੀ ਰੋਟੀ ਖਾਣੀ ਹੋਊਗੀ, ਨਾਲ ਦਾਲ ਬਹੁਤ ਹੀ ਵਧੀਆ ਲੱਗੂਗੀ। ਦਾਲ ਬਣੀ ਦੇਖੋ ਕਿੰਨੀ ਜ਼ਿਆਦਾ ਵਧੀਆ, ਨਾ ਤੇ ਜ਼ਿਆਦਾ ਪਤਲੀ ਤੇ ਨਾ ਐਨ ਪਰਫੈਕਟ ਬਣੀ। ਛੇ ਸੀਟੀਆਂ ਲਵਾਈਆਂ ਸੀ ਤੇ ਦਾਲ ਬਣੀ ਬਹੁਤ ਹੀ ਜ਼ਿਆਦਾ ਵਧੀਆ ਜੀ। ਦਾਲ ਆਪਣੀ ਬਣ ਕੇ ਹੋ ਗਈ ਬਿਲਕੁਲ ਪਰਫੈਕਟ ਤਿਆਰ। ਕਰੋ ਚੈੱਕ ਤੇ ਬਿਲਕੁਲ ਪਰਫੈਕਟ। ਲਓ ਜੀ, ਤੁਸੀਂ ਦੱਸੋ ਇਹ ਦਾਲ ਤੁਹਾਨੂੰ ਕਿਵੇਂ ਦੀ ਲੱਗੀ? ਪਲੀਜ਼ ਜੇਕਰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤੇ ਜਿਵੇਂ ਤੁਸੀਂ ਮੈਨੂੰ ਪਿਆਰ ਕਰਦੇ ਹੋ, ਉਵੇਂ ਹੀ ਮੇਰੀਆਂ ਮਤਲਬ ਚੈਨਲ ਨੂੰ ਸਬਸਕ੍ਰਾਈਬ ਕਰੋ। ਪਹਿਲਾਂ ਵੀ ਤੁਸੀਂ ਬਹੁਤ ਹੈਲਪ ਕਰ ਰਹੇ ਹੋ, ਬਹੁਤ ਵਧੀਆ ਰਿਸਪੌਂਸ ਆ ਰਿਹਾ, ਤੇ ਸੋ ਕਿਰਪਾ ਕਰਕੇ ਜ਼ਰੂਰ ਲਾਈਕ, ਕਮੈਂਟ, ਜਿਵੇਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਇਵੇਂ ਹੀ ਕਰਦੇ ਰਹੋ ਮੇਰੀ ਪਿਆਰੀ YouTube family. ਤੇ ਦੇਖੋ ਦਾਲ ਦੀ ਲੁੱਕ, ਤੇ ਆਜੋ ਆਪਾਂ ਸਾਰੇ ਜਣੇ ਰਲ ਕੇ ਸਰਵ ਕਰੀਏ।